Hello friends, welcome to my channel Study All in one. ਕੀ ਹਾਲ ਚਾਲ ਹੈ ਤੁਹਾਡਾ? ਸਵਾਗਤ ਹੈ ਤੁਹਾਡਾ ਇੱਕ ਹੋਰ ਵੀਡੀਓ ਦੇ ਵਿੱਚ। E T T ਉਨਾਹਠ ਚੁਰਾਨਵੇਂ ਪੇਪਰ ਇਹ ਪੰਜਾਬੀ ਦਾ ਜ- ਜਿਹੜਾ ਤੁਹਾਡਾ ਪੇਪਰ ਹੋਇਆ ਸੀ ਬਾਈ ਤਰੀਕ ਨੂੰ, ਜਿਹੜੀ ਸਕਰੂਟਨੀ ਕਰਵਾਈ ਗਈ ਸੀ, ਠੀਕ ਹੈ, ਉਸ ਦੇ ਵਿੱਚ ਜਿਹੜੇ ਐਬਸੈਂਟ ਕੈਂਡੀਡੇਟ ਨੇ ਉਹਨਾਂ ਦੇ ਲਈ ਇੱਕ ਨੋਟਿਸ ਹੈ ਜਿਹੜਾ ਉਹ ਵਿਭਾਗ ਦੀ ਵੈਬਸਾਈਟ ਤੇ ਆਇਆ ਹੈ। ਇਸ ਵੈਬਸ ਇਸ ਦੇ ਬਾਰੇ ਆਪਾਂ ਗੱਲ ਕਰਦੇ ਹਾਂ, ਠੀਕ ਹੈ। ਨੋਟੀਫਿਕੇਸ਼ਨ ਨੰਬਰ ਲਿਖਿਆ ਹੋਇਆ ਤੇ ਡੇਟ ਲਿਖੀ ਹੋਈ ਹੈ। ਸਿੱਖਿਆ ਵਿਭਾਗ ਪੰਜਾਬ ਅਧੀਨ ਉਨਾਹਠ ਚੁਰਾਨਵੇਂ E T T cadre ਨੂੰ ਭਰਨ ਲਈ ਜਿਹੜੀ ਮਿਤੀ ਬਾਈ ਅੱਠ ਦੋ ਹਜ਼ਾਰ ਚੌਵੀ ਨੂੰ ਸਕਰੂਟਨੀ ਕਰਵਾਈ ਗਈ ਸੀ, ਠੀਕ ਹੈ। ਜਿਹੜੇ ਗੈਰ ਹਾਜ਼ਰ ਸਟੂਡੈਂਟ ਸੀ, ਉਮੀਦਵਾਰ ਸੀ, ਉਹਨਾਂ ਨੂੰ ਸਰਕਾਰੀ Model Senior Secondary School Phase three B one S A S Nagar Mohali ਵਿਖੇ ਕਦੋਂ ਬੁਲਾਇਆ ਗਿਆ ਜੀ? ਸਤਾਈ ਅੱਠ ਦੋ ਹਜ਼ਾਰ ਚੌਵੀ ਨੂੰ, ਠੀਕ ਹੈ। ਸਤਾਈ ਤਰੀਕ ਨੂੰ ਜਿਹੜੇ ਬਾਈ ਤਰੀਕ ਨੂੰ ਜਿਹੜੇ ਸਕਰੂਟਨੀ ਹੋਈ ਸੀ, ਉਦੋਂ ਉਹਦੇ ਵਿੱਚ ਜਿਹੜੇ ਐਬਸੈਂਟ ਸਟੂਡੈਂਟ ਸੀ, ਐਬਸੈਂਟ ਕੈਂਡੀਡੇਟ ਸੀ, ਉਹਨਾਂ ਨੂੰ ਸਤਾਈ ਤਰੀਕ ਨੂੰ ਆਖਰੀ ਮੌਕਾ ਦਿੱਤਾ ਗਿਆ ਹੈ। ਉਹ ਆਪਣੇ ਡਾਕੂਮੈਂਟ ਲੈ ਕੇ ਸਕਰੂਟਨੀ ਕਰਵਾਉਣ ਜਾ ਸਕਦੇ ਨੇ, ਠੀਕ ਹੈ। ਇਹ ਵੱਡੀ ਅਪਡੇਟ ਸੀ ਤੁਹਾਡੇ ਪੇਪਰ ਦੇ ਨਾਲ ਰਿਲੇਟਡ। ਜਿਹੜੇ ਸਕਰੂਟਨੀ ਕਰਵਾਉਣਾ ਚਾਹੁੰਦੇ ਨੇ, ਜਿਹੜੇ ਸਕਰੂਟਨੀ ਦੇ ਵਿੱਚ ਜਿਨ੍ਹਾਂ ਦਾ ਨਾਮ ਆਇਆ, ਠੀਕ ਹੈ, ਉਹ ਸਕਰੂਟਨੀ ਤੇ ਜਾ ਸਕਦੇ ਨੇ। ਇਸ ਤੋਂ ਬਾਅਦ ਹੋਰ ਕੋਈ ਮੌਕਾ ਨਹੀਂ ਦਿੱਤਾ ਜਾਵੇਗਾ, ਠੀਕ ਹੈ ਜੀ। ਇਸ ਤੋਂ ਬਾਅਦ ਕੋਈ ਹੋਰ ਮੌਕਾ ਨਹੀਂ ਦਿੱਤਾ ਜਾਵੇਗਾ। ਤਾਂ ਜਲਦੀ ਤੋਂ ਜਲਦੀ ਇਸ ਵੀਡੀਓ ਨੂੰ ਸਾਰਿਆਂ ਦੇ ਕੋਲ ਸ਼ੇਅਰ ਕਰ ਦਿਓ ਤਾਂ ਜੋ ਸਾਰੇ ਜਿਹੜੇ ਕੈਂਡੀਡੇਟ ਨੇ ਇਹਨਾਂ ਕੋਲ ਵੀਡੀਓ ਹੈ ਜਿਹੜੀ ਪਹੁੰਚ ਸਕੇ। Thanks for watching, guys.